ਹਰਾਨੀ ਦੀ ਗੱਲ ਹੈ ਕਿ ਵਿੱਤ ਮੰਤਰੀ ਦੇ ਆਪਣੇ ਹਲਕੇ 'ਚ ਏਮਜ਼ ਵਰਗਾ ਵੱਡਾ ਹਸਪਤਾਲ ਜਿਹੜੀ ਕੇਂਦਰ ਦੀ ਸਰਕਾਰ ਬਣਾ ਕੇ ਦੇ ਰਹੀ ਹੈ। तकरीबन 1000 ਕਰੋੜ ਰੁਪਏ ਲੱਗੇ ਜਿੱਥੇ ਲੱਖਾਂ ਨੂੰ ਰੋਜ਼ਗਾਰ ਦੇ ਸੌਦਾ ਸਾਧਨ ਹੀ ਨਹੀਂ ਪ੍ਰਾਪਤ ਹੋਣਗੇ, ਲੇਕਿਨ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਸਿਹਤ ਸੂਲਤਾਂ ਵਿੱਚ ਇੰਨਾ ਵੱਡਾ ਸੁਧਾਰ ਆਊਗਾ ਕਿ ਜਿਹੜਾ 70 ਸਾਲ 'ਚ ਨਹੀਂ ਆਇਆ ਇਸ ਦੇ ਨਾਲ ਆਊਗਾ। ਲੇਕਿਨ ਵਿੱਤ ਮੰਤਰੀ ਜੀ ਇਸ ਕੰਮ ਨੂੰ ਅੱਗੇ ਲਿਜਾਣ ਤੋਂ ਬਜਾਏ ਛੋਟੀ ਸੋਚ ਛੋਟੀ ਰਾਜਨੀਤੀ 'ਚ اٹਕ ਕੇ ਉਹ ਅ ਕਲੀਅਰੈਂਸਾਂ ਤਾਂ ਕੀ ਦਲਵਾਨੀ ਹੈਗੀ ਲੇਕਿਨ ਜਿਹੜੇ ਪੈਸੇ ਸੂਬੇ ਦੀ ਸਰਕਾਰ ਨੇ ਖਰਚਣੇ ਹੁੰਦੇ ਛੋਟੇ-ਮੋਟੇ ਕੰਮਾਂ ਵਾਸਤੇ ਜਿਹਦੇ ਖਜ਼ਾਨੇ ਦੇ ਮੰਤਰੀਏ ਖੁਦ ਨੇ ਉਹ ਵੀ ਰੋਕੀ ਬੈਠੇ ਨੇ ਮੈਂ ਵਿੱਤ ਮੰਤਰੀ ਜੀ ਨੂੰ ਦੱਸਣਾ ਚਾਹਾਂਗੀ ਵਿੱਤ ਮੰਤਰੀ ਜੀ ਤੁਸੀਂ ਤਾਂ ਆਪਣੇ ਆਪ ਨੂੰ ਬਹੁਤ ਪੜੇ ਲਿਖੇ ਕਹਿੰਦੇ ਹੋ ਵਿੱਤ ਮੰਤਰੀ ਵੀ ਤੁਸੀਂ ਪਹਿਲੇ ਰਹਿ ਚੁੱਕੇ ਹੋ ਜਿਹੜੀ ਜਿੱਥੇ ਏਮਜ਼ ਬੰਨਾ ਹੈਗਾ ਹੁਣ ਉਸ એમ ਦੀ ਜਿਹੜੀ ਪੋਲਿਊਸ਼ਨ ਦੀ ਕਲੀਅਰੈਂਸ ਹੈ ਜਿਹੜੀ এনवायरमेंट ਦੀ ਕਲੀਅਰੈਂਸ ਹੈਗੀ ਜਿਹੜੀ ਫੋਰੈਸਟ ਤੋਂ ਕਲੀਅਰੈਂਸ ਹੈਗੀ ਜਿਹੜੀ ਇਹ ਸਾਰੀ ਐਨਓਸੀਜ਼ ਹੈਗੀਆਂ ਇਹ ਕੇਂਦਰ ਦੀ ਸਰਕਾਰ ਤਾਂ ਨਹੀਂ ਦਊਗੀ ਜਿਹੜਾ ਚੇਂਜ ਆਫ ਲੈਂਡ ਯੂਜ਼ ਜਿਹੜੀ ਜ਼ਮੀਨ ਅਸੀਂ ਖਰੀਦ ਕੇ ਜ਼ਮੀਨ ਉੱਥੇ ਮਹੱਈਆ ਕਰਾ ਕੇ ਗਏ ਸੀਗੇ ਹੁਣ ਉਹਨੂੰ ਕਿਸਾਨੀ ਤੋਂ ਲੈ ਕੇ ਹਸਪਤਾਲ ਵਾਸਤੇ ਜਿਹੜੀ ਸੀਐਲਯੂ ਦੇਣੀ ਹੈਗੀ ਕਿ ਉਹ ਕੇਂਦਰ ਦੀ ਸਰਕਾਰ ਨੇ ਸੀਐਲਯੂ ਦੇਣੀ ਹੁੰਦੀ ਹੈ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਗਾਲਿਬ ਦਾ ਫੈਜ਼ ਦੀ ਸ਼ੇਰੋ ਸ਼ਾਇਰੀ ਨੂੰ ਛੱਡ ਕੇ ਇੱਕ ਵਾਰੀ ਉਹ ਮੈਮੋਰੰਡਮ ਆਫ ਅੰਡਰਸਟੈਂਡਿੰਗ ਕੱਢ ਲਿਓ ਜਿਹੜਾ ਕੇਂਦਰ ਤੇ ਸੂਬੇ ਦੀ ਸਰਕਾਰ ਦੇ ਵਿੱਚ ਹੋਏ ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਸਟੇਟ ਦੇ ਲੈਵਲ ਤੇ ਜੋ ਕੰਮਕਾਜ ਹੋਣਾ ਹੈ ਜੋ ਕਲੀਅਰੈਂਸ ਦੇਣੀਆਂ ਜੋ ਐਨਓਸੀਸ ਦੇਣੀਆਂ ਨੇ ਜੋ ਖਰਚਾ ਹੋਣਾ ਹੈ ਸੀਐਲਯੂ ਇਹ ਸਾਰਾ ਸੂਬੇ ਦੀ ਸਰਕਾਰ ਦੋਗੀ ਹੁਣ ਸੂਬੇ ਦੇ ਸਰਕਾਰ ਦੇ ਖਜ਼ਾਨਾ ਮੰਤਰੀ ਤੁਸੀਂ ਹੋ ਉਸ ਖਜ਼ਾਨੇ ਨੂੰ ਸਾਲ ਭਰ ਤੇ ਜਿਹੜਾ ਚਾਬੀ ਲਾ ਕੇ ਲੋਕਾਂ ਦਾ ਤਤ ਸਤਿਆਨਾ ਸੋਨਾ ਦੀ ਸੁ ਉਤਾਂ ਦਾ ਕੀਤਾ ਹੈ ਘਟਕਣ ਇਹਨ ਦਾ ਤਾਂ ਇਹਨ ਨੂੰ ਤਾਂ ਖਰਾਬ ਤੁਸੀਂ ਕਰੋ ਤੇ ਇਹਨੇ ਪੜੇ ਲਿਖੇ ਹੋਣ ਦੇ ਨਾਤੇ ਸਾਨੂੰ ਇੱਕ ਵਾਰੀ ਮੈਮੋਰੰਡਮ ਦੇ ਵਾਸਤੇ ਛਾਤੀ ਮਾਰਨੀ ਸੀ ਦੇਖਣਾ ਸੀ ਕਿ ਉਹਦੇ ਵਿੱਚ ਕੀ ਘਾਟ ਕਮੀਆਂ ਸਾਡੇ ਆਪਣੇ ਹਲਕੇ ਚ ਆ ਰਿਹਾ ਹੈ ਤੁਸੀਂ ਤਾਂ ਕਹਿੰਦੇ ਸੀ ਮੈਂ ਹਰ ਮਹੀਨੇ ਪੰਜਾਬ 'ਚ ਇੱਕ ਨਵੀਂ ਇੰਡਸਟਰੀ ਲਾਵਾਂਗਾ ਪੰਜਾਬ ਵਾਲੇ ਤਾਂ ਕੀ ਉਹ ਠਿੰਡੇ ਵਾਲੇ ਦੇਖ ਰਹੇ ਨੇ ਉਹਨਾਂ ਦਾ ਥਮਲ ਬੰਦ ਕਰਤਾ ਸੋਭੇਦਾ ਸੈਂਟਰਸ ਬੰਦ ਕਰਕੇ ਆਂਗਣ ਵਾਂਡੀ ਸੈਂਟਰਸ ਬੰਦ ਕਰਕੇ ਸਕੂਲ ਬੰਦ ਕਰਤੇ ਹਸਪਤਾਲ ਬੱਸ ਸਾਰਾ ਕੁਝ ਤਾਂ ਤੁਸੀਂ ਬੰਦ ਕਰੀ ਜਾਓ ਲਾਣਾ ਤਾਂ ਕੀ ਹੈਗਾ ਜਿਹੜਾ ਇਹ ਤਾਰਿਆ ਹੈਗਾ ਉਹਨੂੰ ਤਾਂ ਅੱਗੇ ਚੱਲਣ ਦਿਓ 2016 ਜੁਲਾਈ ਦੇ ਮਹੀਨੇ 'ਚ ਮੈਂ ਆਪਣੀ ਸਰਕਾਰ ਜਿਹੜੀ 2014 'ਚ ਬਣੀ ਸੀ ਮਾਰਚ ਦੇ ਮਹੀਨੇ 'ਚ ਇਹਨੂੰ ਓਕੇ ਕਰਵਾਇਆ ਐਮਸ ਬਣਨ ਵਾਸਤੇ ਸਸਪਤਾਲ ਨੂੰ 2016 ਜੁਲਾਈ 'ਚ ਪੰਜਾਬ ਵਾਸਤੇ ਕਿੱਥੇ ਬਣ ਰਿਹਾ ਹੈਗਾ ਇਹ ਸਾਰਾ ਪੱਕਾ ਕੀਤਾ ਗਿਆ ਬਾਦਲ ਸਾਹਿਬ ਨੇ ਜ਼ਮੀਨ ਮੁਹੱਈਆ ਕਰਾਈ ਤੇ 2016 ਦੇ ਦਸੰਬਰ 'ਚ ਸਾਡੇ ਪ੍ਰਧਾਨ ਮੰਤਰੀ ਜੀ ਨੇ ਆ ਕੇ ਦਾ ਨੀ ਪੱਥਰ ਰੱਖਦੇ ਹੋਏ ਕਿਹਾ ਕਿ ਇਹਦਾ ਉਦਘਾਟਨ ਵੀ ਮੈਂ ਖੁਦ ਕਰਾਂਗਾ ਲੇਕਿਨ 2016 ਤੋਂ ਬਾਅਦ ਜਦ ਤੁਹਾਡੀ ਝੂਠੀ ਸਰਕਾਰ ਆਈ ਹੈ 2017 ਤੋਂ ਲੈ ਕੇ ਹੁਣ 2018 ਵੀ ਵਕਤ ਹਿੱਸਾ ਲੰਘ ਗਿਆ ਇਸ ਸਮੇਂ ਤੇ ਵਿਸ਼ਤੂ ਸੀ ਨਾ ਹੀ ਇੱਕ ਕੋਈ ਕਲੀਅਰੈਂਸ ਸੀਤੀ ਬਲਕਿ 4 ਮਹੀਨੇ ਤੱਕ ਹੀ ਪਿਛਲੇ 8 ਮਹੀਨੇ ਤੋਂ ਮੈਂ ਚਿੱਠੀ ਤੁਸੀ ਕਹਿੰਦਾ ਤੁਹਾਨੂੰ ਪਤਾ ਨਹੀਂ ਹੈਗਾ ਮੈਂ ਹੈਰਾਨ ਆ ਕਿ ਮੇਰੀ ਚਿੱਠੀ ਤੁਸੀਂ ਦੇਖੋ ਜਿਹੜੀ ਮੈਂ ਲਿਖੀ ਹੈਗੀ ਇਹਦੇ ਵਿੱਚ ਫੜੇ ਮੁੱਖ ਮੰਤਰੀ ਸਾਹਿਬ ਨੂੰ ਸਾਫ਼-ਸਾਫ਼ ਮੈਂ ਕੋਟੇਸ਼ਨਸ ਵੀ ਲਿਖ ਕੇ ਦਿੱਤੀਆਂ ਨੇ ਕਿ ਐਮਓਯੂ 'ਚ ਕੀ ਲਿਖਿਆ ਮੇਰੀ ਚਿੱਠੀ ਤੁਸੀਂ ਛੱਡੋ ਤੁਸੀਂ ਦੇਖ ਲਓ ਜਿਹੜੀ ਚਿੱਠੀ ਮੈਂ 11 ਦਸੰਬਰ 2017 ਨੂੰ ਲਿਖੀ ਹੈ ਤੁਸੀਂ ਦੇਖ ਲਓ 21 ਮਾਰਚ 2000 18 ਇਸ ਸਾਲ ਤੇ ਜਿਹੜੇ ਨੱਡਾ ਸਾਹਿਬ ਨੇ ਲਿਖੀਆਂ ਨੇ ਇਹ ਸਾਰੇ ਚਿੱਠੀਆਂ ਪਤਨੀ ਕਿਹੜੇ ਕੂੜੇ ਦੇ ਢੇਰ 'ਚ ਖਵਾੜੀ ਰੋਲ ਰਹੀਆਂ ਨੇ ਲੇਕਿਨ ਅੱਜ ਮੈਂ ਇੱਕ মিডিਆ ਦੇ ਰਾਹੀਂ ਤੁਹਾਨੂੰ ਬੇਨਤੀ ਕਰਦੀਆਂ ਕਿ ਤੁਹਾਨੂੰ ਬਟਿੰਡਾ ਮਿਊਨਿਸਪਲ ਕਮੇਟੀ ਨੂੰ ਸੀਐਲਯੂ ਦੇ ਜਿਹੜੇ ਚਾਰਜਸ ਤੁਹਾਡੀ ਸੂਬੇ ਦੀ ਸਰਕਾਰ ਨੇ ਦਿੰਦੇ ਸਾਰੇ ਖਜ਼ਾਨੇ ਦੀ ਚਾਬੀ ਤੁਹਾਡੇ ਕੋਲ ਹੈ ਜਲਦ ਤੋਂ ਜਲ ਤੁਸੀਂ ਉਹ 16 ਕਰੋੜ ਰੁਪਏ ਜਮ੍ਹਾਂ ਕਰੋ ਜਿੱਥੇ ਜਿੱਥੇ ਜਮ੍ਹਾਂ ਕਰਨੇ ਨੇ ਨਾਲੇ ਜਿਹੜਾ ਬਿਜਲੀ ਦਾ ਗ੍ਰਿਡ ਬਣਾਣਾ ਹੈਗਾ ਉਹ ਗ੍ਰਿਡ ਬਣਾਉਣ ਦੇ ਕੰਮ ਸ਼ੁਰੂ ਕਰੋ ਤੇ ਸਾਨੂੰ ਐਨਓ ਵੀ ਤੁਸੀਂ ਹੁਣ ਦਲਵਾ ਦਿਓ ਛੜ ਤੋਂ ਜਿਹੜਾ ਤੁਸੀਂ ਕੁਝ ਨਹੀਂ ਕੀਤਾ ਹੁਣ ਦਿਲਵਾ ਦਿਓ ਹਫਤੇ 'ਚ ਦਿਲਵਾ ਦਿਓ ਕੰਮ ਸ਼ੁਰੂ ਹੋ ਜਾਊਗਾ ਕਿਉਂਕਿ ਤੁਹਾਡੇ ਅਫਕਰ ਤੁਹਾਡੀ ਸਰਕਾਰ ਤੇ ਤੁਸੀਂ ਆਪ ਇਸ ਐਮਜ਼ ਨੂੰ ਛੋਟੀ ਰਾਜਨੀਤੀ ਕਾਰਨ ਕਰਕੇ ਕਿ ਕਿਤੇ ਅਕਾਲੀ ਦਲ ਨੂੰ ਇਹਦਾ ਥੇਰਾ ਨਾ ਮਿਲ ਜਾਏ ਤੁਸੀਂ ਸਾਰੇ ਥੇਰੇ ਲੈ ਲਓ ਸਾਰਾ ਕੁਝ ਤੁਸੀਂ ਲੈ ਲਓ ਜਿੰਨਾ ਤੁਸੀਂ ਕੁਝ ਕਰਨਾ ਤੁਸੀਂ ਸਭ ਕੁਝ ਕਰੋ ਲੇਕਿਨ ਇਸ ਐਮ ਨੂੰ ਬਣ ਜਾਂਦੇ ਹੋ ਕਿਉਂਕਿ ਇਹ ਲੋਕਾਂ ਦੇ ਭਲੇ ਵਾਸਤੇ ਸਾਡੇ ਸੂਬੇ ਦੇ ਭਲੇ ਵਾਸਤੇ ਤੇ ਸ਼ਹੀਦਾ ਦੀ ਮਿੱਟੀ ਦੀ ਝੂਠੀ ਸੌਹਾ ਖਾ ਕੇ ਕੁਝ ਸੱਚਾ ਇੱਕ ਕੰਮ ਕਰਕੇ ਦਿਖਾ ਦਿਓ ਤਾਂ ਕਿ ਪਿਛਲੇ ਪਾਪ ਫੜ ਤਲ ਜਾਵੇ